ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਪਿੰਡ ਫਤੁਹਿ ਖੇੜੇ ਦੇ ਵਿੱਚ ਪਹੁੰਚੋ, ਮਸਲਾ ਕੀ ਹੈ ਜਿਹੜਾ ਤੁਸੀਂ ਅੱਜ ਇੱਥੇ ਪੰਚਾਇਤ ਕੀਤੀ?
ਮੈਂ ਤੁਹਾਡਾ ਦਾਸ ਭਾਰਤੀ ਕਿਸਾਨ ਯੂਨੀਅਨ ਖੋਸਾ ਪੰਜਾਬ ਦਾ ਮੀਤ ਪ੍ਰਧਾਨ ਭਗਵੰਤ ਸਿੰਘ ਮਿੱਡਾ ਜੀ। ਅੱਜ ਅਸੀਂ ਫਤੂਹੀ ਖੇੜੇ ਪਹੁੰਚੇ ਹਾਂ। ਇਹ ਸਾਡੀ ਭੈਣ ਗਗਨਦੀਪ ਕੌਰ, ਇਹਨਾਂ ਦੇ ਜੋ ਦੀਪ ਸਿੰਘ ਵਾਲੇ ਦੇ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਨੇ ਪਰਚਾ ਕਰਾਇਆ, ਉਹਦੀ ਸਪੋਰਟ ਕਰਨ ਵਾਸਤੇ ਉਸ ਪਰਚੇ ਦੇ ਖਿਲਾਫ ਅਸੀਂ ਗਿਆਰਾਂ ਤਰੀਕ ਨੂੰ ਜਿਹੜਾ ਪੰਜਾਬ ਲੈਵਲ ਤੇ ਧਰਨਾ ਲਾਉਣਾ ਐਸ ਐਸ ਪੀ ਦਫ਼ਤਰ ਦੇ ਸਾਹਮਣੇ ਫਰੀਦਕੋਟ ਆ, ਉਹਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਆਏ ਹਾਂ। ਸਾਰੇ ਫ ਪਿੰਡ ਫਤੂਹੀ ਖੇੜੇ ਦੀ ਸਾਰੀ ਪੰਚਾਇਤ ਨੂੰ ਵੀ ਬੇਨਤੀ ਕੀਤੀ ਹੈ ਔਰ ਸਾਰੇ ਮੈਂ ਤੁਹਾਡੇ ਇਸ ਮੀਡੀਆ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿੰਨੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਜਾਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰੂੰਗਾ ਗਿਆਰਾਂ ਤਰੀਕ ਨੂੰ ਉੱਥੇ ਪਹੁੰਚ ਕੇ ਇਸ ਜਿਹੜਾ ਬੀਬੀ ਦੇ ਇਨ ਧੱਕਾ ਹੋਇਆ, ਨਜਾਇਜ਼ ਪਰਚਾ ਹੋਇਆ, ਉਹਦੇ ਆਪਾਂ ਪਰਚਾ ਖਾਰਜ ਕਰਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਅਤੇ ਆਪਾਂ ਇਹ ਪਰਚਾ ਖਾਰਜ ਕਰਾਉਣਾ। ਬਾਕੀ ਜਿਹੜਾ ਇਹ ਪਰਚਾ ਹੋਇਆ, ਇਹ ਜਿਵੇਂ ਸਾਨੂੰ ਪਤਾ ਲੱਗਾ ਸਾਰੀ ਗੱਲ ਦਾ ਵੀ ਉਹ ਜਿਹੜੇ ਲੋਕ ਨੇ ਉਹ ਜਥੇਬੰਦੀ ਦੇ ਤੌਰ 'ਤੇ ਇੱਕ ਨਿੱਕੀਆਂ ਨਿੱਕੀਆਂ ਪੇਂਡੂ ਲੈਵਲ ਦੀਆਂ ਗੱਲਾਂ ਦੇ ਵਿੱਚ ਵੜ ਕੇ ਲੋਕਾਂ ਦੇ ਨਾਲ ਬੇਇਨਸਾਫੀ ਕਰਦੇ ਆ, ਧੱਕੇ ਕਰਦੇ ਆ। ਉਹਨਾਂ ਦੇ ਖਿਲਾਫ ਇਹ ਕੁੜੀ ਨੇ ਆਵਾਜ਼ ਉਠਾਈ ਹੈ ਅਤੇ ਉਹਨਾਂ ਨੇ ਇਸ ਕੁੜੀ ਨੂੰ ਰਾਹ ਦਾ ਰੋੜਾ ਸਮਝ ਕੇ ਪਹਿਲਾ ਪਰਚਾ ਹੀ ਇਹ 'ਤੇ ਦਰਜ ਕਰਾਇਆ ਅਤੇ ਇਹ ਇਸ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ, ਦਬਾਉਣ ਦੀ ਕੋਸ਼ਿਸ਼ ਕੀਤੀ।
ਪ੍ਰਧਾਨ ਜੀ, ਇਹ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਪਹਿਲਾਂ ਦਿੱਲੀ ਦੇ ਟਾਈਮ ਦੇ ਉੱਤੇ ਇਹ ਕਹਿੰਦੇ ਨੇ ਗੋਦੀ ਮੀਡੀਆ ਕਿਹਾ ਜਾਂਦਾ ਸੀ, ਪਰ ਅੱਜ ਪੰਜਾਬੀ ਮੀਡੀਆ ਨੂੰ ਹੀ ਜਿੱਥੇ ਕਿਸਾਨਾਂ ਦੇ ਹੱਕ ਦੀ ਆਵਾਜ਼ ਚੱਕਦਾ ਮੀਡੀਆ, ਅੱਜ ਉਹਨਾਂ ਦੇ ਉੱਤੇ ਹੀ ਕਿਸਾਨ ਯੂਨੀਅਨ ਹੀ ਪਰਚੇ ਕਰਾਉਣ ਲੱਗ ਗਈਆਂ।
ਹੂੰ ਹਾਂਜੀ ਬਿਲਕੁਲ ਜੀ, ਇਹ ਬੜੀ ਸ਼ਰਮਨਾਕ ਗੱਲ ਆ ਵੀ ਜਿਹੜੇ ਮੀਡੀਏ ਨੇ ਸਾਡੀ ਆਵਾਜ਼ ਉਠਾਉਣੀ ਹੈ, ਸਰਕਾਰਾਂ ਸਾਡੇ ਨਾਲ ਧੱਕੇ ਕਰਦੀਆਂ, ਇਸ ਮੀਡੀਆ ਦੇ ਰਾਹੀਂ ਸਾਡੀ ਆਵਾਜ਼ ਉੱਠਣੀ ਹੈ, ਇਸ ਮੀਡੀਆ ਨੇ ਸੱਚ ਦੀ ਤੇ ਝੂਠ ਦੀ ਗੱਲ ਕਰਨੀ ਹੈ। ਜਿਹੜਾ ਸਾਡੇ ਨਾਲ ਬੇਇਨਸਾਫੀ, ਕਿਸਾਨਾਂ ਨਾਲ ਵੀ ਬੇਇਨਸਾਫੀ ਵੱਡੀ ਹੋਈ ਹੈ, ਉਹਦੀ ਸਾਡੀ ਆਵਾਜ਼ ਇਹਨਾਂ ਨੇ ਉਠਾਉਣੀ ਸੀ ਤੇ ਸਾਡੀਆਂ ਜਥੇਬੰਦੀਆਂ ਹੀ ਉੱਠ ਕੇ ਇਹਨਾਂ ਪੱਤਰਕਾਰ ਭਾਈਚਾਰੇ ਦੇ ਨਾਲ ਬਦਸਲੂਕੀ ਕਰਦੀਆਂ ਜਾਂ ਇਹਨਾਂ ਦੇ ਪਰਚੇ ਕਰਾਉਂਦੀਆਂ, ਇਹ ਬੜੀ ਸ਼ਰਮ ਵਾਲੀ ਗੱਲ ਆ।
ਕੀ ਲੱਗਦਾ ਕੁਛ ਕੁ ਜਣਿਆਂ ਨੇ ਜਥੇਬੰਦੀ ਨੂੰ ਇੱਕ ਆਪਦਾ ਰੋਜ਼ਗਾਰ ਸਮਝਿਆ?
ਉਹ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਭਾਈ ਸਾਹਿਬ ਨੇ ਦੱਸੀਆਂ, ਜਿਹੜੇ ਆ ਦੂਜੇ ਸਿੰਘ ਆਏ ਸੀ ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਵੀ ਇਹ ਸਾਰੀਆਂ ਜਥੇਬੰਦੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਜਥੇਬੰਦੀਆਂ ਨੇ ਆਪੋ ਆਪਣਾ ਰੁਜ਼ਗਾਰ ਬਣਾਇਆ। ਜਿਹੜੀਆਂ ਜਥੇਬੰਦੀਆਂ ਬਾਰਡਰਾਂ 'ਤੇ ਲੜਦੀਆਂ ਜਾਂ ਸਰਕਾਰਾਂ ਦੇ ਖਿਲਾਫ ਲੜਦੀਆਂ, ਸੈਂਟਰ ਸਰਕਾਰ ਦੇ ਖਿਲਾਫ ਲੜਦੀਆਂ, ਉਹਨਾਂ ਜਥੇਬੰਦੀਆਂ ਦੀ ਸਪੋਰਟ ਲੋਕ ਕਰਦੇ ਆ। ਇਹ ਜਥੇਬੰਦੀਆਂ ਜਿਹੜੀਆਂ ਇਹ ਨਿੱਕੇ ਨਿੱਕੇ ਲੋਕਾਂ ਦੇ ਮਸਲਿਆਂ ਦੇ ਵਿੱਚ ਪੈ ਕੇ ਜਾਂ ਲੋਕਾਂ ਦੇ ਕੋਲੋਂ ਆਪਦੇ ਨਿੱਜੀ ਫਾਇਦੇ ਲੈਂਦੀਆਂ, ਇਸ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਬਦਨਾਮੀ ਕਰਾਉਂਦੀਆਂ, ਲੋਕਾਂ ਦਾ ਜਿਹੜਾ ਮੋਹ ਆ ਉਹ ਇਸ ਜਥੇਬੰਦੀਆਂ ਤੋਂ ਇਹਨਾਂ ਦੀ ਵਜ੍ਹਾ ਕਰਕੇ ਭੰਗ ਹੁੰਦਾ ਹੈ। ਕਿ ਜਿਹੜਾ ਇਹ ਲੋਕ ਨੇ ਇਹ ਸਾਥ ਦੇਣ ਨੂੰ ਤਿਆਰ ਨੇ, ਪਰ ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਜਿਹੜੇ ਇਹ ਬਦਨਾਮ ਕਰਦੇ ਜਥੇਬੰਦੀਆਂ ਨੂੰ, ਉਹਨਾਂ ਦੀ ਕਰਕੇ ਇਹ ਜਿਹੜੇ ਸਾਡੇ ਅੱਜ ਦੇ ਮੋਰਚੇ ਜਿਹੜੇ ਅਸਫਲ ਹੋਏ ਨੇ ਜਾਂ ਅਸਫਲ ਗਾਂਹ ਵੀ ਸਾਨੂੰ ਖਦਸ਼ਾ ਹੈ ਵੀ ਇਹੋ ਜਿਹੇ ਲੋਕਾਂ ਦੀ ਵਜ੍ਹਾ ਕਰਕੇ ਸਾਡਾ ਨੁਕਸਾਨ ਵੀ ਹੋ ਸਕਦਾ।
ਕਿਉਂਕਿ ਜੇ ਗੱਲ ਕੀਤੀ ਜਾਵੇ ਕਿਸਾਨ ਯੂਨੀਅਨਾਂ ਦੀ, ਤਾਂ ਇੱਕ ਕਿਸਾਨ ਯੂਨੀਅਨ ਦੇ ਵੱਲੋਂ ਹੀ ਇੱਕ ਕਿਸਾਨ ਦੀ ਧੀ ਤੇ ਪਰਚਾ ਕਰਾਇਆ ਗਿਆ। ਸਭ ਤੋਂ ਪਹਿਲੀ ਗੱਲ, ਕਿਉਂਕਿ ਪੱਤਰਕਾਰ ਤਾਂ ਮੈਂ ਬਾਅਦ ਚ ਬਣੀ ਆ, ਉਦੋਂ ਪਹਿਲਾਂ ਇਹਨਾਂ ਦੇ ਸਿਰ ਤੇ ਓਨੇ ਵਾਲ ਨਹੀਂ ਹੋਣੇ ਜਿੰਨੀਆਂ ਮੇਰੇ ਪਿਓ ਨੇ ਪਾਣੀ ਦੀਆਂ ਵਾਰੀਆਂ ਲਾਤੀਆਂ। ਸੋ ਮੈਂ ਸਭ ਤੋਂ ਪਹਿਲਾਂ ਇਹਨਾਂ ਕਿਸਾਨ ਯੂਨੀਅਨਾਂ ਨੂੰ ਬੇਨਤੀ ਕੀਤੀ ਸੀ ਕਿ ਵੀ ਤੁਹਾਡੇ ਬੰਦੇ ਆ ਐਸ ਕੇ ਐਮ ਦੇ, ਇਹਨਾਂ ਨੇ ਲੜਨਾ ਤੇ ਦਿੱਲੀ ਨਾਲ ਆ ਤੇ ਲੜੀ ਸਾਡੇ ਨਾਲ ਜਾਂਦੇ ਆ, ਜਾਂ ਥੱਲੜਲੇ ਲੋਕਾਂ ਨਾਲ ਲੜੀ ਜਾਂਦੇ ਆ, ਨਾਲੀਆਂ ਪਿੱਛੇ ਲੜੀ ਜਾਂਦੇ ਆ, ਲੋਕਾਂ ਦੀਆਂ ਜਨਾਨੀਆਂ ਪਿੱਛੇ ਲੜੀ ਜਾਂਦੇ ਆ। ਕਿਸੇ ਦੀ ਕੁੜੀ ਰੁੱਸ ਕੇ ਆ ਗਈ, ਲੈ ਦੱਸੋ ਇਹਨਾਂ ਨੇ ਕੀ ਕਰਨਾ? ਪਿੰਡ ਦੀ ਪੰਚਾਇਤ ਹੈ ਨਹੀਂ, ਜਾਂ ਹੋਰ ਕੋਈ ਮੋਹਤਬਾਰ ਬੰਦੇ ਹੈ ਨਹੀਂ, ਥਾਣੇ ਹੈ ਨਹੀਂ, ਵੂਮੈਨ ਸੈੱਲ ਹੈ ਨਹੀਂ, ਵੂਮੈਨ ਕਮਿਸ਼ਨ ਹੈ ਨਹੀਂ। ਆਹੀ ਸਾਰਾ ਰੌਲਾ ਹੈ, ਆਹੀ ਸਾਰਾ ਰੌਲਾ ਸੀ। ਜਿੱਥੇ ਖਨੌਰੀ ਤੇ ਇਹਨਾਂ ਨੂੰ ਸੱਦਦਾ ਸੱਦਦੇ ਰਹੇ ਉੱਥੇ ਤਾਂ ਇਹ ਗਏ ਨਹੀਂ, ਤੇ ਜਿੱਥੇ ਇਹਨਾਂ ਦੀ ਲੋੜ ਨਹੀਂ ਉੱਥੇ ਨਾਲੀ 'ਚ ਜਾ ਕੇ ਵੜ ਜਾਂਦੇ ਆ ਵੀ ਅਸੀਂ ਸੁਲਝਾਵਾਂਗੇ ਆਹ ਮੁੱਦਾ, ਅਸੀਂ ਬਣਾਂਗੇ ਕ੍ਰਾਂਤੀਕਾਰੀ। ਆਹ ਸਾਰਾ ਰੌਲਾ ਸੀ। ਲੋਕ ਮੈਨੂੰ ਬੁਲਾਉਂਦੇ ਸੀ ਕਿ ਭੈਣ ਜੀ ਇਹ ਧੱਕਾ ਕਰਦੇ ਆ, ਦਰੀ ਜੀ ਵਿਛਾ ਕੇ ਬਹਿ ਜਾਂਦੇ ਆ ਤੇ ਸਾਨੂੰ ਬਲੈਕਮੇਲ ਕਰਦੇ ਆ, ਜਾਂ ਤਾਂ ਪੈਸਿਆਂ ਦੀ ਮੰਗ ਕਰਦੇ ਆ, ਜਾਂ ਸਾਡੀ ਸੋਸ਼ਲ ਮੀਡੀਆ ਤੇ ਬਦਨਾਮੀ ਕਰਦੇ ਆ। ਸੋ ਅਸੀਂ ਇਹਨਾਂ ਦੇ ਪਰਦੇ ਖੋਲ੍ਹਣੇ ਆ। ਤੇ ਹੁਣ ਮੈਂ ਇੱਕ ਪੱਤਰਕਾਰ ਆ, ਮੈਨੂੰ ਕੋਈ ਸੱਦੂਗਾ ਮੈਂ ਤਾਂ ਜਾਊਂਗੀ। ਇਹ ਸੱਦ ਲੈਣ, ਮੈਂ ਅੱਜ ਵੀ ਕਹਿੰਦੀ ਹਾਂ ਇਹ ਅੱਜ ਸੱਦ ਲੈਣ, ਨਾਲੇ ਇਹਨਾਂ ਨੇ ਮੇਰੇ ਤੇ ਪਰਚਾ ਕਰਾਇਆ ਹੋਇਆ, ਮੈਂ ਇਹਨਾਂ ਦਾ ਪੱਖ ਨਾ ਵਿਖਾਵਾਂ ਫਿਰ ਤੁਸੀਂ ਮੈਨੂੰ ਕਹੋ। ਪਰ ਇਹਨਾਂ ਨੇ ਮੈਨੂੰ ਸੱਦਿਆ ਨਹੀਂ, ਮੇਰੇ ਸਵਾਲਾਂ ਦੇ ਤਾਂ ਇਹਨਾਂ ਕੋਲ ਜਵਾਬ ਹੀ ਹੈ ਨਹੀਂ, ਗੱਲ ਇੱਥੇ ਹੀ ਮੁੱਕ ਗਈ। ਸੋ ਮੈਂ ਮੇਰੇ ਤੇ ਇਹਨਾਂ ਨੇ ਚਲੋ ਇਹਨਾਂ ਨੇ ਇਹਨਾਂ ਨੂੰ ਐ ਸੀ ਵੀ ਜੇ ਇਕੱਲੇ ਇਕੱਲੇ ਬੰਦੇ ਤੇ ਪਰਚਾ ਕਰਾਉਣੇ ਆ, ਨਾਲੀਆਂ ਵਾਲਿਆਂ ਤੇ, ਧੀਆਂ ਵਾਲਿਆਂ ਤੇ, ਫਿਰ ਤਾਂ ਲੋਕ ਸਾਡੇ ਖਿਲਾਫ ਹੋ ਜਾਣਗੇ, ਕਿਉਂ ਨਾ ਮੇਨ ਬੰਦੇ ਤੇ ਕਰਾ ਦਿੰਦੇ ਆ, ਇਹ ਜਾਣੋ ਹੀ ਹਟ ਜੂਗੀ, ਇਹੀ ਰਾਹ ਚੋਂ ਹਟ ਜੂਗੀ। ਮਤਲਬ ਮੈਂ ਉਹਨਾਂ ਦੇ ਰਾਹ ਦਾ ਰੋੜਾ ਸੀ ਨਾ, ਕਮਾਈ ਦੇ ਸਾਧਨਾਂ ਦਾ ਰੋੜਾ ਸੀਗੀ, ਉਹਨਾਂ ਦੀਆਂ ਰੋਟੀਆਂ ਦੇ ਵਿੱਚ ਲੱਤ ਵੱਜ ਗਈ। ਸੋ ਉਹਨਾਂ ਨੂੰ ਦਿੱਕਤ ਮੇਰੇ ਤੋਂ ਆ, ਹੋਰ ਕੋਈ ਦਿੱਕਤ ਨਹੀਂ ਸੀਗੀ। ਸੋ ਮੈਂ ਬਹੁਤ ਧੰਨਵਾਦ ਕਰਦੀ ਹਾਂ ਐਸ ਕੇ ਐਮ ਦੇ ਵਿੱਚੋਂ ਸਿਰਫ ਇੱਕ ਇਹੀ ਯੂਨੀਅਨ ਹੈ ਜਿਹੜੀ ਹਿੱਕ ਥਾਪੜ ਕੇ ਮੇਰੇ ਨਾਲ ਪਹਿਲੇ ਦਿਨ ਤੋਂ ਖੜੀ ਹੈ। ਹਰੇਕ ਪੱਖੋਂ ਖੋਸਾ ਯੂਨੀਅਨ ਨੇ ਮੈਨੂੰ ਮਦਦ ਕੀਤੀ ਹੈ। ਇਹ ਨਹੀਂ ਕਿ ਵੀ ਸਿਰਫ ਇੱਥੇ ਆ ਕੇ ਅੱਜ ਬੋਲ ਰਹੇ ਆ ਜਾਂ ਸਿਰਫ ਮਤਲਬ ਇੱਕ ਵਾਹ ਵਾਹ ਖੱਟ ਰਹੇ ਆ, ਅਜਿਹਾ ਨਹੀਂ ਹੈ। ਇਹਨਾਂ ਦੇ ਜਿਹੜੇ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੇ ਵੱਲੋਂ ਮੈਨੂੰ ਹਰੇਕ ਸਹਾਇਤਾ ਹੈ ਜਿਹੜੀ ਉਹ ਦਿੱਤੀ ਗਈ ਹੈ। ਪਿੰਡ ਪਿੰਡ ਜਾ ਕੇ ਉਹਨਾਂ ਨੇ ਗੱਡੀਆਂ ਤੇ ਸਪੀਕਰ ਲਾ ਕੇ ਪ੍ਰਚਾਰ ਕੀਤਾ, ਜਿਹਦਾ ਮੇਰੇ ਵੱਲੋਂ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ, ਆਪਦੇ ਵੱਲੋਂ ਹੀ ਕਰ ਰਹੇ ਆ ਕਿ ਇਹ ਸਾਡੇ ਪੰਜਾਬ ਦੀ ਧੀ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਕਾਫੀ ਪੰਥਕ ਜਥੇਬੰਦੀਆਂ ਜਾਂ ਲਾ ਲਓ ਕੋਈ ਵੀ ਰਾਜਨੀਤੀ ਦੇ ਵਿੱਚ ਜਿਹੜੀਆਂ ਸਿੱਖ ਕਹਿ ਸਕਦੇ ਹਾਂ ਵੀ ਪਾਰਟੀਆਂ ਨੇ, ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਸਮਾਜ ਸੇਵੀਆਂ ਨੇ, ਜੱਟ ਯੂਨਾਈਟਿਡ ਫੈਡਰੇਸ਼ਨ ਨੇ, ਅੰਤਰਰਾਸ਼ਟਰੀ ਜੱਟ ਸੁਸਾਇਟੀ ਨੇ। ਸੋ ਇਹਨਾਂ ਨੂੰ ਜੇ ਐਸਕੇਐਮ ਨੂੰ ਐਸਕੇਐਮ ਹੀ ਸਵਾਲ ਕਰੂਗਾ ਤਦ ਹੀ ਜਾ ਕੇ ਗੱਲ ਬਣੂਗੀ, ਕਿਉਂਕਿ ਦੂਜਿਆਂ ਨੂੰ ਤਾਂ ਇਹ ਕਹਿ ਦਿੰਦੇ ਜੀ ਤੁਹਾਡਾ ਤਾਂ ਸਾਡੇ ਨਾਲ ਕੋਈ ਰੌਲਾ ਹੀ ਨਹੀਂ, ਅਸੀਂ ਤਾਂ ਐਸਕੇਐਮ ਵਾਲੇ ਹਾਂ। ਮਤਲਬ ਐਸਕੇਐਮ ਐਡੀ ਵੀ ਵੱਡੀ ਨਹੀਂ ਕਿ ਉਹ ਇਕੱਲੇ ਇਕੱਲੇ ਬੰਦੇ ਨੂੰ ਦਬਾਉਂਦੀ ਫਿਰੂਗੀ, ਐਡੀ ਵੀ ਵੱਡੀ ਨਹੀਂ। ਪਰ ਜੇ ਉਹ ਐਦਾਂ ਕਰੂਗੀ ਫਿਰ ਲੋਕਾਂ ਨੇ ਇਹਨਾਂ ਨੂੰ ਪਿੰਡ ਚੋਂ ਵਾੜਨੋਂ ਹੀ ਹਟ ਜਾਣਾ ਤੇ ਫਿਰ ਇਹ ਚੱਕੀ ਫਿਰਨ ਆਪਦੇ ਝੰਡੇ ਤੇ ਡੰਡੇ। ਸੋ ਜਿਹੜੀ ਸਾਡੇ ਨਾਲ ਆ ਕੇ ਖੜੂਗੀ ਸਾਡੇ, ਮੈਂ ਐਂ ਨਹੀਂ ਕਹਿੰਦੇ ਵੀ ਮੈਂ ਗਲਤ ਹੋਵਾਂ ਤੇ ਮੇਰੇ ਨਾਲ ਖੜਨ, ਪਹਿਲਾਂ ਪੁੱਛਣ, ਪਹਿਲਾਂ ਪੁੱਛਣ। ਮੈਂ ਕਹਿੰਦੀ ਹਾਂ ਨਾਲ ਨਹੀਂ ਤਾਂ ਖਿਲਾਫ ਹੀ ਖੜ ਜਾਓ। ਪਰ ਮੈਂ ਫਿਰ ਵੀ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਨਗਰ 'ਚ ਪਹੁੰਚੇ ਆ, ਸਾਡੇ ਨਗਰ ਵਾਸੀਆਂ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਮੇਰੇ ਇੱਕ ਬੋਲ ਤੇ ਪਹੁੰਚੇ ਹੋ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਗਿਆਰਾਂ ਤਰੀਕ ਨੂੰ ਆਪਾਂ ਉੱਥੇ ਜਾਣਾ ਹੈ। ਪਰਚਾ ਰੱਦ ਹੋਣਾ ਚਲੋ ਇਹਨਾਂ ਦੀ ਜਾਂ ਪੰਜਾਬ ਦੇ ਲੋਕਾਂ ਦੀ ਮੰਗ ਹੈ, ਮੇਰੀ ਮੰਗ ਇਹੀ ਹੈ ਵੀ ਉਲਟਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਹੜਾ ਇਹ ਕਾਨੂੰਨ ਦਾ, ਮੇਰਾ ਤੇ ਲੋਕਾਂ ਦਾ ਟਾਈਮ ਬਰਬਾਦ ਕਰਦੇ ਆ। ਇੰਨੇ ਵੇਲੇ ਅਸੀਂ ਪੈਟਰੋਲ ਫੂਕ ਫੂਕ ਕੇ ਧਰਨੇ ਲਾਉਂਦੇ ਫਿਰੀਏ, ਉਹ ਵੀ ਤੁਹਾਡੇ ਖਿਲਾਫ, ਜਮਾਂ ਮਤਲਬ ਦੁੱਕੀ ਦੇ ਬੰਦੇ ਨਹੀਂ ਤੁਸੀਂ, ਤੁਹਾਡੇ ਖਿਲਾਫ ਅਸੀਂ ਧਰਨੇ ਵਾਸਤੇ ਵਿਹਲੇ ਆ। ਸਾਡਾ ਕੰਮ ਛੁੱਟਦਾ ਸਾਰਿਆਂ ਜਣਿਆਂ ਦਾ, ਵਾਢੀ ਦਾ ਟਾਈਮ ਹੈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਗਿਆਰਾਂ ਤਰੀਕ ਨੂੰ ਪਹੁੰਚਿਓ ਔਰ ਬਹੁਤ ਬਹੁਤ ਧੰਨਵਾਦ ਬਾਈ ਸਾਹਿਬ ਤੁਸੀਂ ਆਏ ਹੋ, ਬਹੁਤ ਬਹੁਤ ਮਿਹਰਬਾਨੀ।
ਸਾਡੀ ਜਥੇਬੰਦੀ ਲੜਕੀਆਂ ਦਾ ਬਹੁਤ ਮਾਣ ਕਰਦੀ ਜੀ। ਸਾਡੇ ਜਥੇਬੰਦੀ ਦੇ ਵਿੱਚ ਤੁਸੀਂ ਨਾਮ ਸੁਣਿਆ ਹੋਣਾ ਰਮਨਦੀਪ ਕੌਰ ਮਰਖਾਈ ਦਾ, ਉਹ ਜਥੇਬੰਦੀ ਦੇ ਵਿੱਚ ਸਾਡੀ ਦੇ ਸ਼ਾਮਲ ਆ। ਇਸਤਰੀ ਵਿੰਗ ਦੀ ਸਾਡੀ ਪੰਜਾਬ ਦੀ ਪ੍ਰਧਾਨ ਆ ਉਹ ਰਮਨਦੀਪ ਕੌਰ ਮਰਖਾਈ। ਅਸੀਂ ਉਹਦਾ ਬਹੁਤ ਵੀ ਮਾਣ ਕਰਦੇ ਹਾਂ। ਉਹਦੇ ਨਾਲ ਨਾਲ ਜਿੰਨੀਆਂ ਸਾਡੀਆਂ ਲੜਕੀਆਂ, ਧੀਆਂ, ਭੈਣਾਂ ਜਾਂ ਸਾਡੇ ਨਾਲ ਰਲੀਆਂ, ਅਸੀਂ ਉਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਉਹ ਇਸੇ ਸਬੰਧ ਦੇ ਵਿੱਚ ਅੱਜ ਅਸੀਂ ਇਸ ਬੀਬੀ ਰਮਨਦੀਪ ਕੌਰ ਦਾ ਇੱਥੇ ਸਪੋਰਟ ਕਰਨ ਵਾਸਤੇ ਪੂਰੇ ਪੰਜਾਬ ਲੈਵਲ ਤੇ ਇਹਨਾਂ ਦੀ ਕਰਾਂਗੇ ਸਪੋਰਟ, ਵੱਧ ਚੜ੍ਹ ਕੇ ਕਰਾਂਗੇ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਜਿੰਨੇ ਰਿਸ਼ਤੇਦਾਰ, ਭੈਣਾਂ, ਭਰਾ ਕੋਈ ਫਰੀਦਕੋਟ ਦੇ ਨੇੜੇ ਹੈਗੇ, ਉਹਨਾਂ ਨੂੰ ਵੀ ਕਹੋ ਕਿ ਆਪਾਂ ਗਿਆਰਾਂ ਤਰੀਕ ਨੂੰ ਉੱਥੇ ਪਹੁੰਚ ਕੇ ਇਹ ਆਪਣਾ ਪਰਚਾ ਰੱਦ ਕਰਾ ਕੇ ਮੁੜਨਾ ਆਪਾਂ।
ਇੱਕ ਵਾਰ ਜਾਣ ਨਾ ਇਹਨਾਂ ਨੂੰ ਕਹਿ ਰੁਕ ਜਾਓ, ਪੱਤਰਕਾਰ ਮੁੰਡੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ ਨੂੰ ਸਤਿ ਸ੍ਰੀ ਅਕਾਲ। ਜਿਹੜਾ ਸਾਡਾ ਲੜਾਈ ਦਾ ਮਸਲਾ ਸੀਗਾ ਜੀ, ਸਾਡਾ ਕੋਈ ਲੜਾਈ ਦਾ ਮਸਲਾ ਇਹ ਨਹੀਂ ਸੀਗਾ ਵੀ ਮਤਲਬ ਵੀ ਕੋਈ ਮੇਨ ਜਾਂ ਜਾਤੀਵਾਦ ਦਾ ਕੋਈ ਰੌਲਾ ਸੀ। ਇਹ ਗਗਨ ਭੈਣ ਜੀ ਸਾਡੇ ਘਰੇ ਗਏ, ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਹਾਡਾ ਵੀ ਕੀ ਰੌਲਾ ਇਹ, ਤੇ ਅਸੀਂ ਦੱਸਿਆ ਜੀ ਸਾਡੀ ਵੀ ਮਤਲਬ ਆ ਜੋ ਜਿੱਦੇ ਨੂੰ ਜਿੱਦਾਂ ਰੋਡ ਤੇ ਮੇਨ ਮਤਲਬ ਜਾਂਦੀ ਹੈ ਫਿਰਨੀ, ਉਹ ਤੇ ਸੱਤ ਘਰ ਹੈ ਜੀ। ਸੱਤਾਂ ਘਰਾਂ ਚੋਂ ਤਿੰਨ ਘਰ ਜ਼ਿਮੀਂਦਾਰਾਂ ਦੇ ਜੀ ਉਹਦੇ 'ਚ, ਤੇ ਤਿੰਨ ਘਰ ਮਜ਼੍ਹਬੀ ਸਿੱਖਾਂ ਦੇ ਜੀ, ਜਿਨ੍ਹਾਂ ਦਾ ਮਤਲਬ ਮੁੰਡਾ ਉਹ ਸਰਪੰਚ ਉੱਠਿਆ ਕੁਲਦੀਪ ਸਿੰਘ। ਉਹਦਾ ਚਾਚੇ ਤਾਇਆ ਨਾਲ ਮਤਲਬ ਵੀ ਉਹਨਾਂ ਦੇ ਪਹਿਲਾਂ ਤੋਂ ਹੀ ਮਤਲਬ ਲੜਾਈ ਸੀਗੀ ਵੀ ਅਣਬਣ ਸੀਗੀ ਉਹਨਾਂ ਦੀ। ਤੇ ਜੋ ਪਾਣੀ ਪੈਂਦਾ ਸੀ ਆ ਸਰਪੰਚ ਨੇ, ਡਿੰਪੀ ਦੇ ਚਾਚਾ ਜੀ ਨੇ, ਉਹਨੇ ਮਤਲਬ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਪਾਣੀ ਜਿਹੜੋ ਜਿਹੜਾ ਮਤਲਬ ਵੀ ਓਵਰਫਲੋ ਹੋ ਜਾਂਦਾ, ਜਿਵੇਂ ਨਹਿਰਾਂ ਮਤਲਬ ਵੀ ਮੀਂਹ ਪੈਣ ਲੱਗ ਪਏ, ਆਪਾਂ ਨੂੰ ਪਾਣੀ ਨਹੀਂ ਲੋ ਨਹੀਂ ਲੋੜ, ਉਹ ਦੋਨਾਂ ਮੋਘਿਆਂ ਦਾ ਪਾਣੀ ਉਹ ਮਤਲਬ ਵੀ ਅਠਾਰਾਂ ਲੱਖ ਰੁਪਈਆ ਲਾ ਕੇ ਪ੍ਰੋਜੈਕਟ ਲਾ ਕੇ ਤੋਂ ਪੈਪ ਅੰਡਰਗਰਾਊਂਡ ਨੱਪ ਕੇ ਤੇ ਉਹ ਛੱਪੜ 'ਚ ਪੈਂਦੇ ਕਰਤੇ ਜੀ। ਜੋ ਘਰਾਂ ਦਾ ਪਾਣੀ ਉਹ ਸੱਤ ਘਰਾਂ ਦਾ ਪਾਣੀ ਸੀ, ਉਹ ਪਾਣੀ ਮਤਲਬ ਉਹ ਪਾਈਪਾਂ 'ਚ ਪੈਂਦਾ ਕਰਤਾ ਜੀ ਵੀ ਕਿਸੇ ਨੂੰ ਕੋਈ ਰੋਕ ਟੀਮ ਨਾ ਹੋਵੇ। ਉਸ ਤੋਂ ਬਾਅਦ ਉਹ ਪਾਣੀ ਜਿਹੜਾ ਛੱਪੜ 'ਚ ਪੈਂਦੀ ਪਾਣੀ, ਛੱਪੜ ਦਾ ਪਾਣੀ ਗਾਹਾਂ ਡਰੇਨ 'ਚ ਨਿਕਾਸ ਸੀਗਾ ਜੀ।
ਇੱਕ ਪਾਸੇ ਤਾਂ ਮਤਲਬ ਜੀਦਾ ਰੋਡ ਤੇ ਸੀ, ਇੱਕ ਪਾਸੇ ਸਾਡੇ ਘਰਾਂ ਮੂਹਰੇ ਮਤਲਬ ਜਿਹੜਾ ਮੇਨ ਬਠਿੰਡਾ ਰੋਡ ਆ ਉਹਦੇ ਤੇ ਮਤਲਬ ਗਲੀ ਤੇ ਉਹਦੇ ਘਰ ਤੇ ਸੀ ਇਹ ਪਾਣੀ। ਸੰਨ 'ਚ ਮਤਲਬ ਕ੍ਰੋਸ ਨਹੀਂ ਸੀਗਾ, ਮੰਨ ਕੇ ਚਲੋ ਵੀ ਉੱਥੇ ਉਹ ਫਿਰਨੀ ਵਾਲਾ ਪਾਣੀ ਉੱਧਰ ਜਾਂਦਾ ਸੀ, ਦੂਜੇ ਘਰਾਂ ਵਾਲਾ ਪਾਣੀ ਉਹ ਵੀ ਛੱਪੜ ਜਾਂਦੀ, ਉਹ ਵੀ ਫਿਰ ਛੱਪੜ ਜਾਂਦੀ। ਉਹ ਸਰਪੰਚ ਨੇ ਉੱਠ ਕੇ ਕਹਿੰਦਾ ਵੀ ਸਾਨੂੰ ਵੀ ਇਹ ਵੀ ਜਾਤਵਾਦ ਦਾ ਕਰਦੇ ਜ਼ਿਮੀਂਦਾਰ ਤੇ ਵੀ ਸਾਨੂੰ ਇਹ ਮ- ਇਹ ਧਨਾੜ ਹੈ ਜੀ, ਇਹ ਫਲਾਨਾ ਹੈ ਜੀ, ਇਹ ਧੌਂਕਾ ਜੀ, ਐਂ ਕਹਿ ਕੇ ਤੇ ਉਹਨਾਂ ਨੇ ਮਤਲਬ ਵੀ ਇਹਨਾਂ ਕੋਲ ਹੀ ਸ਼ੈਲਰ ਹੈ ਜੀ, ਇਹਨੇ ਐਂ ਕਰਦੇ ਸਾਨੂੰ ਐਂ ਕਰਦੇ ਆ। ਤੇ ਸੁਬਾਹ ਸ਼ਾਮ ਨੂੰ ਉਹਨਾਂ ਨੇ ਉਹ ਕਹਿੰਦਾ ਵੀ ਤੁਹਾਨੂੰ ਜੇ ਬੜਾ ਤੰਗ ਕਰਦੇ ਤੁਸੀਂ ਐਂ ਕਰੋ ਵੀ ਮੈਨੂੰ ਐਪਲੀਕੇਸ਼ਨ, ਮੇਰੇ ਭਾਈ ਕਹਿੰਦਾ ਵੀ ਐਂ ਕਰੋ ਤੁਸੀਂ ਆਪਦੇ ਨਾਂ ਲਿਖ ਕੇ ਸਾਨੂੰ ਦੇ ਜਾਓ ਤੇ ਅਸੀਂ ਤੁਹਾਡੀ ਰਫਟ ਲਿਖਾ ਦਿੰਦੇ ਹਾਂ। ਉਹ ਜੀ ਸੱਤਾਂ ਨੇ ਉਹਨਾਂ ਘਰਾਂ ਨੇ ਮਤਲਬ ਨਾਂ ਲਿਖ ਕੇ ਦੇ ਤੇ ਸੁਬਾਹ ਉਹ ਗਏ ਅਮ, ਥਾਣੇ ਗਏ ਤੇ ਆਪਾਂ ਉਹ ਦਰਖਾਸਤ ਦੇ ਵੀਡੀਓ ਦਫ਼ਤਰ ਦੇਤੀ, ਉੱਥੇ ਦੇਤੀ। ਇਹਨੂੰ ਜੋ ਪਤਾ ਲੱਗ ਗਈ, ਇਹਨੇ ਆਪਦੇ ਘਰ ਇਹਨੂੰ ਭੇਜਿਆ ਵੀ ਐਂ ਕਰਕੇ ਜੀ ਆਖੇ ਸੁਬਾਹ ਮੇਰੇ ਨਾਲ ਆਖੇ ਜਿੱਦਾਂ ਸੀਗਾ ਜੀ ਐਂ ਕਰਕੇ ਤੇ ਵੀ ਮੈਨੂੰ ਚੰਗਾ ਮੰਦਾ ਬੋਲਦਾ ਜੀ, ਐਂ ਕਰਦਾ ਜੀ, ਤੇ ਹੱਥ ਨੇ ਆਪਦੇ ਘਰ ਇਹਨੂੰ ਭੇਜਤਾ ਵੀ ਤੂੰ ਵੀ ਦਰਖਾਸਤ ਦੇ ਕੇ ਆ। ਉਹ ਐਸ ਐਚ ਓ ਕਹਿੰਦਾ ਵੀ ਭਾਈ ਤੁਸੀਂ ਤੇਰੇ ਦਰਖਾਸਤ ਹੈ, ਤੂੰ ਮੇਰੇ ਕੋਲੇ ਆ। ਉਹਨਾਂ ਤੂੰ ਮੈਨੂੰ ਕੌਣ ਸੱਦਣ ਵਾਲਾ ਹੈ, ਤੂੰ ਮੇਰੇ ਕੋਲੇ ਆ। ਉਹ ਕਹਿੰਦਾ ਮੈਂ ਗਿਆਰਾਂ ਵਜੇ ਤੇਰੇ ਕੋਲ ਆਊਂਗਾ, ਸਰਪੰਚ ਨੂੰ ਦਾ ਵੀ ਤੂੰ ਗਿਆਰਾਂ ਵਜੇ ਤੇ ਰਹੀਂ ਤੇ ਮੈਂ ਗਿਆਰਾਂ ਵਜੇ ਆਊਂ। ਸੁਬਾਹ ਦਾ ਟਾਈਮ ਜੀ ਸੱਤ ਵਜੇ ਤੋਂ ਪਹਿਲਾਂ ਲੈ ਕੇ ਸੱਤਰ ਬੰਦੇ ਲੈ ਕੇ ਕੈ ਪ੍ਰਾਈਵੇਟ ਕੈਮਰੇ ਵਾਲੇ ਵੀਡੀਓ ਬਣਾਉਣ ਲੱਗ ਪਏ ਕਿ ਬਾਹਰ 'ਚ ਹੀ। ਤੇ ਅਸੀਂ ਪ- ਪੁੱਛਿਆ ਵੀ ਕੀ ਕਰਦਾ ਤੂੰ, ਦੱਸ ਤੇ ਵੀ ਤੈਨੂੰ ਤਕਲੀਫ ਕੀ ਆ। ਉਹ ਤਕਲੀਫ ਕੀ ਤਾਂ ਉਹ ਜੀ ਕੈ- ਨਾ ਬੋਲਿਆ ਜੀ ਤੇ ਅਸੀਂ ਕੈਮਰੇ 'ਚ ਮ- ਮਾਰੇ ਹੱਥ ਤੇ ਕੈਮਰਾ ਉਹਦਾ ਟੁੱਟ ਗਿਆ ਜੀ ਤੇ ਉਹ ਮ- ਉਹਨੂੰ ਇੱਕ ਦੋ ਦੇ ਹੱਥੋਂ ਭਾਈ ਹੋ ਗਏ ਤੇ ਇੰਨੇ 'ਚ ਹੀ ਉਹ ਜਾ ਕੇ ਧਰਨਾ ਲਾ ਕੇ ਬਹਿ ਗਏ।
ਹੱਥੋਂ ਪਾਈ ਹੋ ਗਏ।
ਆਹ ਲੜਾਈ ਹੋਈ ਸੀ, ਕੋਈ ਕ- ਮ- ਆਪਣੇ ਪਾਰਟੀ ਬਾਈ ਦਾ ਨਹੀਂ, ਕੁਛ ਨਹੀਂ ਸੀ ਆਈ। ਉਸ ਤੋਂ ਉਹਨੇ ਨਾ ਥਾਣੇਦਾਰ ਨੂੰ ਉਹਨੇ ਉਹਦੀਆਂ ਮਿੰਨਤਾਂ ਕੱਢੀਆਂ ਵੀ ਭਾਈ ਤੂੰ ਉੱਠ ਖੜ ਵੀ ਗੱਲ ਬਾਜੂ ਮੈਨੂੰ ਪਿੱਛੇ ਤੋਂ ਪ੍ਰੈਸ਼ਰ ਪਈ ਜਾਂਦਾ ਤੇ ਤੂੰ ਉੱਠ ਖੜ। ਉਹ ਕਹਿੰਦਾ ਵੀ ਜੇ ਤੁਹਾਡਾ ਕੋਈ ਮ- ਜਿੱਦੀ ਰੌਲਾ ਹੈ, ਤੂੰ ਆਪਦੇ ਪੰਜ ਦਸ ਬੰਦੇ ਜਿਹੜੇ ਮੋਹਤਬਾਰ ਹੈ ਤੂੰ ਆਪਦੇ ਸੱਦ ਲਾ, ਅਸੀਂ ਇਹਨਾਂ ਦੇ ਸੱਦ ਲੈਣੇ ਤੇ ਮੈਂ ਥਾਣੇ ਜਾ ਕੇ ਤੁਹਾਡਾ ਤੇਰੇ ਪੱਖ 'ਚ ਮੈਂ ਵੀ ਦਲਿਤ ਭਾਈਚਾਰਾ ਵੀ ਤੇਰਾ ਮੈਂ ਪੱਖ ਮੈਂ ਤੇਰਾ ਰੱਖੂੰਗਾ, ਵੀ ਉਹਨਾਂ ਦਾ ਨਹੀਂ ਤੇਰਾ ਪੱਖ ਰੱਖੂੰ ਤੇ ਵੀ ਸੱਚਾਈ ਤੇਰੇ ਪੇਸ਼ ਕਰੂ। ਇਹ ਜੀ ਨਾ ਉਸ ਗੱਲ ਤੇ ਆਇਆ। ਅਖੀਰ ਨੂੰ ਜੀ ਉਹ ਪੁਲਿਸ ਨੂੰ ਫਿਰ ਉਹਨੂੰ ਚੱਕ ਕੇ ਗੱਡੀ ਸੁੱਟਣਾ ਪਿਆ, ਬਾਅਦ 'ਚ ਉਹ ਇਹ ਪੁਲਿਸ ਦੇ ਇੱਟਾਂ ਰੋੜੇ ਬਣਾਉਣ ਲੱਗ ਪਈ। ਆਹ ਲੜਾਈ ਹੋਈ। ਹਾਂਜੀ, thank you.
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਹੈ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਹੈ?
ਪਹਿਲਾਂ ਤਾਂ ਜਤਨ ਜੀ ਤੁਹਾਡਾ ਪਿੰਡ ਫਤੁਹਿ ਖੇੜੇ ਦੇ ਵਿੱਚ ਆਉਣ 'ਚ ਆਉਣ ਤੇ ਧੰਨਵਾਦ ਸਾਰੇ ਮੀਡੀਆ ਦਾ। ਬਾਕੀ ਜਿਹੜੀ ਸਾਡੀ ਭੈਣ ਆ ਗਗਨਦੀਪ, ਇਹਦੇ ਤੇ ਜਿਹੜਾ ਪਰਚਾ ਹੋਇਆ, ਅਸੀਂ ਇਹਦੀ ਪੁਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਸਾਡਾ ਫਰਜ਼ ਬਣਦਾ ਵੀ ਧੀ ਭੈਣ ਦੀ ਰੱਖਿਆ ਕਰਨਾ, ਇਹ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ। ਪਰ ਇਹ ਨਹੀਂ ਕਿ ਜ਼ਿਆਦਾ ਆਪਾਂ ਸਾਥ ਦੇਣਾ ਗਗਨ ਜੀ, ਯੂਨੀਅਨਾਂ ਦਾ ਸਾਥ ਦੇਣਾ। ਜਿੱਥੇ ਸਾਡੇ ਮੋਰਚੇ ਲੱਗੇ ਸੀ ਉੱਥੇ ਦਾ ਰਜਿੰਦਰ ਅੱਪੜਿਆ ਨੀਗਾ। ਤੇ ਜੇ ਉਹ ਇਹ ਜਾਂ ਆਪਣੇ ਕੁੜੀ ਨੇ ਆਵਾਜ਼ ਚੁੱਕਦੀ ਹੈ ਜਾਂ ਪੱਤਰ ਭਾਈਚਾਰਾ ਆਵਾਜ਼ ਚੁੱਕਦਾ ਕਿਸਾਨਾਂ ਦੀ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਕੱਲ੍ਹ ਨੂੰ ਸਾਡੇ ਨਾਲ ਕਿਹੜਾ ਪੱਤਰ ਪੱਤਰਕਾਰ ਭਾਈਚਾਰਾ ਖੜੇਗਾ? ਮੈਂ ਰਜਿੰਦਰ ਦੀਪ ਸਿੰਘ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬੰਦੇ ਦਾ ਪੁੱਤ ਬਣ ਕੇ ਇਹ ਨਾਲ ਜਾ ਕੇ ਪਰਚਾ ਕੈਂਸਲ ਕਰਾ ਤੇ ਗੱਲ ਚੰਗੀ ਹੈ, ਨਹੀਂ ਤੇ ਅਸੀਂ ਤੇਰੇ ਜੇ ਪਰਚਾ ਨਾ ਤੇਰੇ ਬਾਹਰ ਵੀ ਆਣ ਕੇ ਮੱਲਾਂਗੇ। ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅ, ਦੂਜਾ ਗਿਆਰਾਂ ਤਰੀਕ ਨੂੰ ਵੱਧ ਤੋਂ ਵੱਧ ਭੈਣ ਗਗਨਦੀਪ ਦਾ ਸਾਥ ਦਿਓ।
ਵੱਧ ਤੋਂ ਵੱਧ ਵੱਧ ਤੋਂ ਵੱਧ।
ਇਹਦੇ ਨਾਲ ਜਤਨ ਜੀ ਪਤਾ ਕੀ ਇਹ ਬਦਨਾਮੀ ਸਾਰੀਆਂ ਯੂਨੀਅਨ ਦੀ ਬਦਨਾਮੀ ਹੁੰਦੀ ਏ, ਇਕੱਲੇ ਇੱਕ ਇਹਨਾਂ ਦੀ ਕਿਰਤੀ ਕਿਸਾਨ ਕਿਰਤੀ ਕਿਸਾਨ ਯੂਨੀਅਨ ਦੀ ਸਾਰੀਆਂ ਲੋਕ ਪਤਾ ਕਿ ਲੋਕਾਂ ਦਾ ਮੋਹ ਭੰਗ ਹੋ ਜਾਏਗਾ। ਹੋ ਤਾਂ ਆਪਣੇ ਨਾਲ ਬਹੁਤ ਵੱਡੀ ਅੱਗੇ ਗਈ ਏ, ਪਰ ਇਹਦੇ ਤੋਂ ਲੋਕ ਪਛਾੜਦੇ ਜਾਂਦੇ ਨੇ ਇਹ ਇਹੋ ਜਿਹੇ ਬੰਦਿਆਂ ਦੀਆਂ ਕਰਤੂਤਾਂ ਕਰਕੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਰਜਿੰਦਰ ਨੂੰ ਵੀ ਕੋਈ ਚੱਜ ਦੇ ਕੰਮ ਕਰੋ ਵੀ ਜਿਹੜੀ ਆਪਣੀ ਪਿੰਡਾਂ ਦੇ ਵਿੱਚ ਆਪਾਂ ਜਾਈਏ ਤੇ ਆਪਣੀ ਇੱਜ਼ਤ ਹੋਵੇ। ਤੇ ਜੇ ਆਪਾਂ ਇਹੋ ਜਿਹੇ ਕੰਮ ਕਰਦੇ ਰਹੇ, ਧੀਆਂ ਭੈਣਾਂ ਦੇ ਉੱਠ ਕੇ ਆਪਾਂ ਪਰਚੇ ਕਰਾਉਣ ਲੱਗ ਪਏ, ਤੇ ਆਪਾਂ ਨੂੰ ਲੋਕ ਕੀ ਆਖਣਗੇ? ਤੇ ਇਸ ਕਰਕੇ ਮੈਂ ਸਾਰੇ ਤੁਹਾਡੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਨਾ ਹੱਥ ਜੋੜ ਕੇ ਵੀ ਆਪਾਂ ਭੈਣ ਗਗਨਦੀਪ ਦਾ ਸਾਥ ਦੇਈਏ ਗਿਆਰਾਂ ਤਰੀਕ ਨੂੰ ਵੱਧ ਤੋਂ ਵੱਧ ਜਿੰਨਾ ਵੀ ਅ, ਆਪਣੇ ਜਾ ਸਕਦੇ ਸਾਡੇ ਲੰਬੀ ਹਲਕੇ ਦੇ ਵਿੱਚੋਂ ਇਹ ਵੱਧ ਤੋਂ ਵੱਧ ਖੋਸਾ ਜਥੇਬੰਦੀ ਵੀ ਅਸੀਂ ਭੈਣ ਦਾ ਸਾਥ ਦਿਆਂਗੇ, ਅਸੀਂ ਵੀ ਜਾਵਾਂਗੇ ਤੇ ਪਿੰਡ ਨਗਰ ਦਾ ਵੀ ਫਰਜ਼ ਬਣਦਾ ਵੀ ਸਾਰੇ ਨਗਰ ਵੀ ਉੱਥੇ ਚੱਲੇ ਫਰੀਦਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।